ਨਮਸਕਾਰ ਦੋਸਤੋ, NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼ਾਹੀ ਸ਼ਹਿਰ ਪਟਿਆਲਾ ਦੇ ਏ-ਟੈਂਕ ਦੇ ਸਾਹਮਣੇ ਬਣੇ ਜਨਤਕ ਬਾਥਰੂਮ ਦੀ, ਜਿਸ ਦੀ ਹਾਲਤ ਦੇਖ ਕੇ ਤੁਸੀਂ ਖੁਦ ਵੀ ਹੈਰਾਨ ਰਹਿ ਜਾਓਗੇ, ਕਿਉਂਕਿ ਜਿੱਥੇ ਬਾਥਰੂਮ ਦੇ ਅੰਦਰ ਚਿੱਕੜੋ ਚਿੱਕੜੀ ਹੋਈ ਪਈ ਹੈ ਤੇ ਬਦਬੂ ਹੀ ਬਦਬੂ ਮਾਰ ਰਹੀ ਹੈ, ਉੱਥੇ ਹੀ ਦੂਸਰੇ ਪਾਸੇ ਬਾਥਰੂਮ ਦੇ ਬਾਹਰ ਗੰਦਗੀ ਦਾ ਢੇਰ ਖਿਲਰਿਆ ਪਿਆ ਹੈ। ਜਦੋਂ ਕਿ ਇਸ ਬਾਥਰੂਮ ਦਾ ਇਸਤੇਮਾਲ ਵੱਡੀ ਗਿਣਤੀ ਵਿੱਚ ਦੁਕਾਨਦਾਰ ਭਾਈਚਾਰੇ ਵੱਲੋਂ ਕੀਤਾ ਜਾਂਦਾ ਹੈ। ਪਰ ਬੜੇ ਹੀ ਅਫਸੋਸ ਦੀ ਗੱਲ ਹੈ ਕਿ ਨਗਰ ਨਿਗਮ ਪਟਿਆਲਾ, ਜਿਸ ਵੱਲੋਂ ਇਹ ਬਾਥਰੂਮ ਲੋਕ ਹਿੱਤ ਵਿੱਚ ਬਣਾਇਆ ਗਿਆ ਹੈ, ਬਾਥਰੂਮ ਦੇ ਮਾੜੇ ਹਾਲਾਤਾਂ ਨੂੰ ਸੁਧਾਰਨ ਵੱਲ ਭੋਰਾ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਇੱਥੋਂ ਲੰਘਣ ਵਾਲੇ ਲੋਕ ਬਾਥਰੂਮ ਅਤੇ ਕੂੜੇ ਵਿੱਚੋਂ ਉੱਠਦੀ ਬਦਬੂ ਤੋਂ ਤੰਗ ਆਏ ਪਏ ਹਨ। ਉੱਥੇ ਹੀ ਦੁਕਾਨਦਾਰ ਵੀ ਇਸ ਸਮੱਸਿਆ ਤੋਂ ਲੰਬੇ ਸਮੇਂ ਤੋਂ ਦੁਖੀ ਹਨ, ਪਰ ਨਗਰ ਨਿਗਮ ਦਾ ਇਸ ਪਾਸੇ ਕੋਈ ਵੀ ਧਿਆਨ ਨਹੀਂ ਹੈ। ਜਦੋਂ ਕਿ ਨਗਰ ਨਿਗਮ ਦੀ ਇੱਕ ਸ਼ਿਕਾਇਤ ਬ੍ਰਾਂਚ ਏ-ਟੈਂਕ ਵਿਖੇ ਵੀ ਮੌਜੂਦ ਹੈ, ਜਿਸ ਦੇ ਚਲਦਿਆਂ ਨਗਰ ਨਿਗਮ ਦੇ ਅਧਿਕਾਰੀ ਕਰਮਚਾਰੀ ਤਾਂ ਇੱਥੇ ਇੱਕ ਤਰ੍ਹਾਂ ਨਾਲ ਹਰ ਵੇਲੇ ਮੌਜੂਦ ਹੀ ਹੁੰਦੇ ਹਨ, ਪਰ ਕੋਈ ਵੀ ਸਮੱਸਿਆ ਵੱਲ ਧਿਆਨ ਨਹੀਂ ਦੇ ਰਿਹਾ, ਬਲਕਿ ਇਸ ਨੂੰ ਬਸ ਦੇਖ-ਦੇਖ ਕੇ ਮੂਕ ਦਰਸ਼ਕ ਬਣੀ ਬੈਠੇ ਹਨ, ਜਿਸ ਦਾ ਖਮਿਆਜਾ ਟੈਕਸ ਦੇਣ ਵਾਲੇ ਵਪਾਰੀਆਂ ਨੂੰ ਭੁਗਤਣਾ ਪੈ ਰਿਹਾ ਹੈ।